ਸ੍ਰੀ ਵਾਹਿਗੁਰੂ ਜੀ। ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਂਹਿ ਗਹੀ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਹ ਮਹਾ ਸਵਈਆ। ਫਾਗਨ ਮੇ ਸਖੀ ਡਾਰ ਗੁਲਾਲ ਸਭ ਹਰਸਿ ਬਨ ਬੀਚ ਰਮੈ। ਪਿਚਕਾਰਨ ਲੈ ਕਰ ਗਾਵਤ ਗੀਤ ਸਭ ਮਿਲ ਗਵਾਰਨ ਤੌਨ ਸਮੈ। ਫਾਗਨ ਮੈਂ ਸਖੀ ਡਾਰ ਗੁਲਾਲ ਸਭੈ ਹਰਸਿ ਬਨ ਬੀਚ ਰਮੈ। ਪਿਚਕਾਰਨ ਲੈ ਕਰ ਗਾਵਤ ਗੀਤ ਸਭੈ ਮਿਲ ਗਵਾਰਨ ਤੌਨ ਸਮੈ। ਅਤਿ ਸੁੰਦਰ ਕੁੰਜ ਗਲੀਨ ਕੇ ਬੀਚ ਕਿਦਉ ਮਨ ਕੇ ਕਰ ਦੂਰ ਗਮੈ। ਅਰ ਤਿਆਗਤ ਮੈਂ ਸਭ ਧਾਮਨ ਕੀ ਇਹ ਸੁੰਦਰ ਸ਼ਿਆਮ ਕੀ ਮਾਨ ਤਮੈ। ਸਵਈਆ। ਫੂਲ ਸੀ ਗਵਾਰਨ ਫੂਲ ਰਹੀ, ਪਾਟੇ ਰੰਗਨ ਕੇ ਫਨ ਫੂਲ ਲੀਏ। ਇੱਕ ਸ਼ਾਮ ਸਿੰਗਾਰ ਸੁਗਾਵਤ ਹੈ, ਪੁਨ ਕੋਕਲ ਕਾ ਸਮ ਹੋਤ ਜੀਏ। ਰਿਤਨ ਮਹਿ ਸ਼ਾਮ ਭਇਓ ਸਜਣੀ, ਤੇਹ ਤੇ ਸਭ ਛਜ ਸੁਸਾਜ ਦੀਏ। ਬਿਖ ਜਾਚਤ ਰਨਨ ਚੌਕ ਰਹੈ, ਜਿਹ ਦੇਖਤ ਹੋਤ ਹੁਲਾਸ ਹੀਏ। ਏਕ ਸਮੇਂ ਰਹੇ ਕਿੰਸਕ ਫੂਲ, ਸਖੀ ਤਹਿ ਪੌਣ ਬਹੈ ਸੁਖਦਾਈ। ਭੌਰੇ ਗੁੰਜਾਰਤ ਹੈ ਇਤ ਤੇ, ਉਤ ਤੇ ਮੁਰਲੀ ਨੰਦ ਲਾਲ ਬਜਾਈ। ਰੀਝ ਰਹਿਓ ਸੁਣ ਕੈ ਸੁਰ ਮੰਡਲ, ਤਾਂ ਸ਼ਬ ਕੋ ਬਰਨਿਓ ਨਹੀਂ ਜਾਈ। ਤੌਨ ਸਮੈ ਸੁਖਦਾਇਕ ਥੀ ਰਿਤ, ਅਵਸਰ ਯਹ ਭਈ ਦੁਖਦਾਈ। ਜੇਠ ਸਮੈ ਸਖੀ ਤੀਰ ਨਦੀ, ਹਮ ਖੇਲਤ ਚਿਤ ਹੁਲਾਸ ਬੜਾਈ। ਚੰਦਨ ਸੋ ਤਨ ਲੇਪ ਸਭ, ਸੋ ਗੁਲਾਬੈ ਸੋ ਧਰਨੀ ਛਿੜਕਾਈ। ਲਾਇ ਸੁਗੰਧ ਭਲੀ ਕਪਰਿਆਂ ਪਰ, ਤਾਂ ਕੀ ਪ੍ਰਭਾ ਵਰਣੀ ਨਹੀਂ ਜਾਈ। ਤੌਨ ਸਮੈ ਸੁਖਦਾਇਕ ਥੀ, ਇਹ ਅਵਸਰ ਸ਼ਿਆਮ ਬਿਨਾ ਦੁਖਦਾਈ।
ਪਵਨ ਪ੍ਰਚੰਡ ਚੱਲੈ ਜਹ ਅਵਸਰ, ਔਰ ਬਗੁਲਨ ਧੂਰ ਉਡਾਈ। ਧੂਪ ਲੱਗੈ ਜਹ ਮਾਸ ਬੁਰੀ, ਸੋ ਲੱਗੈ ਸੁਖਦਾਇਕ ਸੀਤਲ ਜਾਈ। ਸ਼ਿਆਮ ਕੈ ਸੰਗ ਸਭ ਹਮ ਖੇਲਤ, ਸੀਤਲ ਪਟਕ ਕਾ ਬਿਛਟਾਈ। ਤਨ ਸਮੈ ਸੁਖਦਾਇਕ ਥੀ ਰਤ, ਅਵਸਰ ਯਾਹ ਭਈ ਦੁਖਦਾਈ। ਸਵਈਆ। ਜੋਰ ਘਟਾ ਘਣ ਆਏ ਜਹਾਂ ਸਖੀ, ਬੂੰਦਨ ਮਿਲ ਭਲੀ ਛਬ ਪਾਈ। ਬੋਲਤ ਚਾਤ੍ਰਿਕ ਦਾਦਰਿਓ, ਕਣ ਮੋਰਨ ਪੈ ਕਨ ਘੋਰ ਲਗਾਈ। ਤਾਹੀ ਸਮੈ ਹਮ ਕੰਨਰ ਕੇ ਸੰਗ, ਖੇਲਤ ਥੀ ਅਤ ਪ੍ਰੇਮ ਬੜਾਈ। ਤਨ ਸਮੈ ਸੁਖਦਾਇਕ ਥੀ ਰਤ, ਅਵਸਰ ਯਾਹਿ ਭਈ ਦੁਖਦਾਈ। ਮੇਘ ਪਰੇ ਕਬਹੂੰ ਉਗਰੈ ਸਖੀ, ਛਾਇ ਲੱਗੈ ਦਰੁਮ ਕੀ ਸੁਖਦਾਈ। ਸ਼ਿਆਮ ਕੇ ਸੰਗ ਫਿਰੈ ਸੱਜਣੀ, ਰੰਗ ਫੂਲਨ ਕੇ ਹਮ ਬਸਤਰ ਬਣਾਈ। ਖੇਲਤ ਕ੍ਰੀੜ ਕਰੈ ਰਸ ਕੀ, ਇਹ ਅਵਸਰ ਕੋ ਬਰਨਿਓ ਨਹੀਂ ਜਾਈ। ਸ਼ਿਆਮ ਸਨ ਸੁਖਦਾਇਕ ਥੀ ਰਤ, ਸ਼ਿਆਮ ਬਿਨਾ ਅਤ ਭੀ ਦੁਖਦਾਈ। ਮਾਸ ਅਸੂ ਹਮ ਕੰਨਰ ਕੇ ਸੰਗ, ਖੇਲਤ ਚਿਤ ਹੁਲਾਸ ਬੜਾਈ। ਕਾਨ ਤਹਾਂ ਪੁਨ ਗਾਵਤ ਥੋ, ਅਤ ਸੁੰਦਰ ਰਾਗਨ ਤਾਨ ਬਸਾਈ। ਗਾਵਤ ਥੀ ਹਮਹੂੰ ਸੰਗ ਤਾਹੀ ਕੇ, ਤਾ ਛਬ ਕੋ ਬਰਨਿਓ ਨਹੀਂ ਜਾਈ। ਤਾ ਸੰਗ ਮੈਂ ਸੁਖਦਾਇਕ ਥੀ ਰਤ, ਸ਼ਿਆਮ ਬਿਨਾ ਅਬ ਭੀ ਦੁਖਦਾਈ। ਕਾਤਕ ਕੀ ਸਖੀ ਰਾਸ ਬਿਖੈ, ਰਤ ਖੇਲਤ ਥੀ ਹਰ ਸੋ ਚਿਤ ਲਾਈ। ਸੇ ਤਹੁ ਗਵਾਰਨ ਕੇ ਪਟ ਛਾਜਤ, ਸੇਤ ਨਦੀ ਤਹਿ ਧਾਰ ਬਹਾਈ। ਕੂਖਨ ਸੇ ਤਹਿ ਗੋਪਨ ਕੇ, ਅਰ ਮੋਤਨ ਹਾਰ ਭਲੀ ਛਬ ਪਾਈ। ਤਨ ਸਮੈ ਸੁਖਦਾਇਕ ਥੀ ਰਤ, ਅਵਸਰ ਯਾਹਿ ਭਈ ਦੁਖਦਾਈ। ਸਵਈਆ।
ਮਗਰ ਸਮੇਂ ਸਭ ਸ਼ਿਆਮ ਕੇ ਸੰਗ ਹੋਏ, ਖੇਲਤ ਥੀ ਮਨ ਆਨੰਦ ਪਾਈ। ਸੀਤ ਲੱਗੈ ਤਾਪ ਦੂਰ ਕਰੈ, ਹਮ ਸ਼ਿਆਮ ਕੇ ਅੰਗ ਸੁਅੰਗ ਮਿਲਾਈ। ਫੂਲ ਚੰਬੇਲੀ ਕੇ ਫੂਲ ਰਹੈ, ਜਹ ਨੀਰ ਘਟਿਓ ਜਮਨਾ ਜੀ ਆਈ। ਤੌਨ ਸਮੈ ਸੁਖਦਾਇਕ ਥੀ ਰਤ, ਅਵਸਰ ਯਹ ਭਈ ਦੁਖਦਾਈ। ਬੀਚ ਸਰਦ ਰੁੱਤ ਕੇ ਸਜਣੀ, ਹਮ ਖੇਲਤ ਸ਼ਿਆਮ ਸੋ ਪ੍ਰੀਤ ਲਗਾਈ। ਆਨੰਦ ਕੈ ਅਤ ਹੀ ਮਨ ਮੈਂ, ਤਜ ਕੇ ਸਭ ਹੀ ਜੀ ਕੀ ਦੁਚਿਤਾਈ। ਨਾਰ ਸਭ ਬ੍ਰਜ ਕੀਨ ਵਿਖੈ, ਮਨ ਕੀ ਤਜ ਕੈ ਸਭ ਸੰਗ ਕਨਾਈ। ਤਾ ਸੰਗ ਸੋ ਸੁਖਦਾਇਕ ਥੀ ਰਤ, ਸ਼ਿਆਮ ਬਿਨਾ ਅਬ ਭੀ ਦੁਖਦਾਈ। ਸਵਈਆ। ਮਾਘ ਬਿਖੈ ਮਿਲ ਕੇ ਹਰ ਸੋ, ਹਮ ਸੋ ਰਸ ਰਾਸ ਕੀ ਖੇਲ ਮਚਾਈ। ਕਾਨ ਬਜਾਵਤ ਥੋ ਮੁਰਲੀ, ਤਹ ਅਵਸਰ ਕੋ ਬਰਨਿਓ ਨਹੀਂ ਜਾਈ। ਫੂਲ ਰਹੈ ਤਹ ਫੂਲ ਭਲੇ, ਭਿਖਿਆ ਜਿਹ ਰੀਝ ਰਹੀ ਸੁਰ ਰਾਈ। ਤੌਨ ਸਮੈ ਸੁਖਦਾਇਕ ਥੀ ਰਤ, ਸ਼ਿਆਮ ਬਿਨਾ ਅਬ ਭੀ ਦੁਖਦਾਈ। ਸਵਈਆ। ਸ਼ਿਆਮ ਚਿਤਾਰ ਸਭੈ ਤਹਿ ਗਵਾਰਨ, ਸ਼ਿਆਮ ਕਹੈ ਜੋ ਹੁਤੀ ਬੜ ਭਾਗੀ। ਤਿਆਗ ਦਈ ਸੁਧ ਔਰ ਸਭੈ, ਹਰ ਬਾਤਨ ਕੇ ਰਸ ਭੀਤਰ ਪਾਗੀ। ਏਕ ਗਿਰੀਧਰ ਹਵੈ ਬਿਸੁਧੀ, ਇਕ ਪੈ ਕਰ ਨਾਹੀ ਬਿਖੈ ਅਨੁਰਾਗੀ। ਕੈ ਸੁਧ ਸ਼ਿਆਮ ਕੈ ਖੇਲਣ ਕੀ, ਮਿਲ ਕੇ ਸਭ ਗਵਾਰਨ ਰੋਵਣ ਲਾਗੀ। ਏਕ ਗਿਰੀਧਰ ਹਵੈ ਬਿਸੁਧੀ, ਇਕ ਪੈ ਕਰ ਨਾਹੀ ਬਿਖੈ ਅਨੁਰਾਗੀ। ਕੈ ਸੁਧ ਸ਼ਿਆਮ ਕੈ ਖੇਲਣ ਕੀ, ਮਿਲ ਕੇ ਸਭ ਗਵਾਰਨ ਰੋਵਣ ਲਾਗੀ।
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਤੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖੋ ਜੀ ਮਹਾਰਾਜ।